ਹਾਂਜੀ, ਸਵਾਗਤ ਆ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਫੇਰ ਆਪਾਂ ਨਵੀਂ ਵੀਡੀਓ ਲੈ ਕੇ ਆਏ ਆ। ਤੇ ਭਾਜੀ ਦੱਸੋ ਅੱਜ ਕਿੱਥੇ ਜਾਣਾ?
ਕਸ਼ਕੈਸ਼।
ਭਾਜੀ, ਭਾਜੀ ਆਪਾਂ ਨੂੰ ਦੱਸੂਗਾ ਕਿੱਥੇ ਜਾਣਾ। ਭਾਜੀ ਦੱਸੋ ਅੱਜ ਕਿੱਥੇ ਜਾਣਾ?
ਆਪਾਂ ਜਾਣਾ ਜੀ ਅੱਜ ਕਸ਼ਕੈਸ਼ ਜਾਣਾ ਆਪਾਂ।
ਅੱਜ ਆਪਾਂ ਸ਼ਕੈਸ਼ ਘੁੰਮ ਕੇ ਆਉਣਾ। ਸ਼ਕੈਸ਼ ਦੀ ਬੋਤਲ ਨਹੀਂ ਆਉਂਦੀ ਜਿਹੜੀ ਇੰਡੀਆ 'ਚ, ਇੱਥੇ ਸਟੇਸ਼ਨ ਦਾ ਨਾਂ ਆ ਸ਼ਕੈਸ਼।
ਕਸ਼ਕੈਸ਼।
ਕੋਈ ਨਹੀਂ, ਦੇਖ ਲੈਂਦੇ ਜਾ ਕੇ। ਅੱਜ ਦਾ ਵਲੌਗ ਸੇਮ ਜਗ੍ਹਾ ਤੋਂ ਹੀ ਆ, ਐਮਾਦੋਰਾ, ਐਮਾਦੋਰਾ। ਤੇ ਹੁਣ ਅਸੀਂ ਚੱਲੇ ਆ ਬੱਸ ਸਟਾਪ ਵੱਲ, ਬੱਸ ਫੜਾਂਗੇ। ਭਾਜੀ ਕਿੰਨੇ ਨੰਬਰ ਬੱਸ ਜਾਣੀ? ਜਿਹੜੀ ਮਿਲ ਗਈ ਚੜ੍ਹ ਜਾਣਾ। ਰੋਡਵੇਜ। ਲਓ ਅੱਜ ਵਿਊ ਚੈੱਕ ਕਰੋ, ਅੱਜ ਬੱਦਲ ਬਹੁਤ ਸੋਹਣੇ ਆ, ਧੁੱਪ ਵੀ ਅੱਜ ਵੀ ਤਿੱਖੀ ਆ ਧੁੱਪ। ਤੇ ਅੱਜ ਵੀਕਐਂਡ ਕਰਕੇ ਅੱਜ ਰਸ਼ ਵੀ ਬਹੁਤ ਹੋਣਾ ਆ। ਇੱਧਰ ਪਾਰਕ 'ਚ ਬੈਠੇ ਆ ਸਾਰੇ ਜਣੇ। ਤੇ ਹੁਣ ਆਪਾਂ ਆਪਣੀ ਲਾਈਟ ਲੱਗੀ ਹੋਆ, ਲਾਈਟ ਕ੍ਰਾਸ ਕਰਨੀ। ਆਹ ਦੇਖੋ ਕਿੰਨੀ ਸੋਹਣੀ ਬਣਾਈ ਹੈ ਰੁਕਣ ਵਾਸਤੇ। ਅੱਜ ਸਾਫ਼ ਆ ਮੌਸਮ, ਧੁੱਪ ਨਿਕਲੀ ਉਹ ਤਿੱਖੀ, ਗਰਮੀ ਆ, ਅੱਜ ਗਰਮੀ ਪੈ ਰਹੀ ਹੈ। ਆ ਇੱਧਰ ਪਾਰਕ ਬਣਾਈ ਹੋਈ ਇੱਧਰ ਬੈਠਣ ਵਾਸਤੇ। ਤੇ ਆ ਨਾਲ ਹੀ ਬੱਸ ਸਟਾਪ ਆ ਐਮਾਦੋਰਾ ਦਾ, ਇਹ ਆ ਐਮਾਦੋਰਾ। ਆ ਦੇਖੋ ਕਬੂਤਰ ਕਿੰਨੇ ਆ ਇੱਧਰ। ਅਸੀਂ ਅੱਜ ਇਹਨਾਂ ਨੂੰ ਚੂਰੀ ਪਾਉਣ ਆਏ ਆ।
ਭਾਈ ਮੈਨੂੰ ਵੀ ਦਿਓ ਭਾਈ।
ਅੱਜ ਅਸੀਂ ਇਹਨਾਂ ਨੂੰ ਚੂਰੀ ਪਾ ਕੇ ਜਾਵਾਂਗੇ।
ਹੈਂ? ਬੱਕਰੀ ਬਣਾਈ ਹੈ ਭਾਜੀ, ਦੋ
ਆਹ ਦੇਖੋ ਕਿੰਨੇ ਕਬੂਤਰ ਹੀ ਕਬੂਤਰ।
ਭਾਈ ਦਾੜੀ
ਆਹ ਦੇਖ ਲਓ ਜੀ, ਕਬੂਤਰਾਂ ਦਾ ਖਾਣਾ ਪੀਣਾ ਹੋ ਗਿਆ। ਵਾਹ ਭਾਈ ਆ, ਖੁਸ਼ ਆ। ਆਇਆ ਮੈਟਰੋ ਪੰਤੀਨਾ ਦਾ ਸਟਾਪ, ਇੱਥੋਂ ਆਪਾਂ ਹੁਣ ਮੈਟਰੋ ਫੜ ਲੈਣੀ ਸਿੱਧੀ। ਖੁੱਲ੍ਹ ਗਿਆ ਦਰਵਾਜ਼ਾ ਅੱਜ ਫੇਰ ਮੈਟਰੋ, ਮੈਟਰੋ ਆ ਗਈ, ਭੱਜੋ ਭੱਜੋ। ਤੇ ਮੈਟਰੋ ਦਾ ਸਟਾਪ, ਅਸੀਂ ਇੱਥੇ ਖੜ੍ਹੇ ਆ, ਪੰਤੀਨੇ ਖੜ੍ਹੇ ਆ, ਇੱਧਰ ਨੂੰ ਜਾਵਾਂਗੇ। ਇਹਦੀ ਵੀ ਵਿਚਾਰੀ ਦੀ ਬੱਸ ਹੋਈ ਪਈ ਹੈ, ਲੈ ਤਾਂ ਦੱਸ। ਆਇਆ ਜੀ ਪੰਤੀਨਾ ਦਾ ਸਟੇਸ਼ਨ, ਮੈਟਰੋ ਸਟੇਸ਼ਨ ਆ। ਆ ਲਿਖਿਆ ਪੰਤੀਨਾ। ਤੇ ਮੈਟਰੋ 12:05 ਤੇ ਆਹ ਟਾਈਮਿੰਗ ਲਿਖੀ ਆ। ਆਹ ਦੇਖੋ ਜੀ, ਹੌਲੀ ਆ ਨਾ, ਇਹਦੇ ਸੈਂਸਰ ਆ, ਹੁਣ ਇਹਨੇ ਤੇਜ਼ ਹੋ ਜਾਣਾ। ਮੈਂ ਤਾਂ ਖੜ੍ਹ ਗਿਆ ਯਾਰ, ਵਾਕਈ ਵਧੀਆ ਚੀਜ਼ ਬਣਾਈ ਹੋਆ। ਲੈ ਤੇਜ਼ ਹੋ ਗਈ ਹੁਣ, ਸਪੀਡ ਚੈੱਕ ਕਰੋ ਹੁਣ।
ਮੈਟਰੋ ਆਉਂਦੀ ਵੀ ਛਾਲਾਂ ਮਾਰਦੀ, ਆਵਾਜ਼ ਦੇਖੋ ਕਿੰਨੀ ਆ, ਆਵਾਜ਼ ਬਹੁਤ ਕਰਦੀ ਆ ਮੈਟਰੋ। ਉਹ ਆਉਂਦੀ ਲੱਟਾਂ ਮਾਰਦੀ। ਇਹ ਦੂਜੇ ਪਾਸੇ ਦੀ ਆ, ਆਪਣੀ ਆਊਗੀ। ਲਓ ਲਓ, ਮੈਟਰੋ ਦਾ ਵਿਊ ਚੈੱਕ ਕਰ ਲਓ ਅੰਦਰ, ਠੀਕ ਆ। ਆ ਪਤਾ ਨਹੀਂ ਕੀ ਬਣਾਇਆ ਸਟਾਪ ਤੇ। ਆ ਭਾਜੀ ਹੈਰੀ ਕਰਾਂਦੇ ਦੇ ਪਏ ਨੇ ਆ। ਵੱਡੀਆਂ ਟ੍ਰੇਨਾਂ, ਇਹਨੂੰ ਕਹਿੰਦੇ ਆ ਕੰਬੋਈ, ਇੱਥੇ ਕੰਬੋਈ ਕਹਿੰਦੇ ਇਹਨੂੰ ਟ੍ਰੇਨ, ਠੀਕ ਆ। ਅਸੀਂ ਫੜਨੀਆਂ ਹੁਣ ਇਹ ਵਾਲੀਆਂ। ਆਹ ਦੇਖ ਲਓ, ਵੱਡੀ ਟ੍ਰੇਨ ਚੈੱਕ ਕਰ ਲਓ, ਇੰਡੀਆ ਵਾਲੀ ਫੀਲਿੰਗ ਕੰਬੋਈ। ਅਸੀਂ ਹੁਣ ਵੱਡੀ ਟ੍ਰੇਨ 'ਚ ਬੈਠੇ ਆ, ਆਪਣੇ ਭਾਜੀ ਹੁਣੀ ਬੈਠੇ ਆ। ਵੱਡੀ ਟ੍ਰੇਨ ਦੇਖ ਲਓ, ਇੱਥੇ ਲੱਗਦੀ ਆ।
ਕੰਬੋਈ
ਆਹ ਦੇਖ ਲਓ, ਸਫਾਈ ਦੇਖ ਲਓ ਕਿੰਨੀ
ਇੰਡੀਆ ਵਾਲਾ ਹਿਸਾਬ ਆ।
ਤੁਰ ਪਈ ਹੁਣ ਵੀ, ਹੌਲੀ ਹੌਲੀ ਤੁਰੂਗੀ, ਹੌਲੀ ਹੌਲੀ ਤੇਜ਼ ਹੋ ਜਾਣਾ ਇਹਨੇ ਹੁਣ। ਆ ਕੀ ਲਿਖਿਆ? ਹਾਲੀਵੁੱਡ। ਇੱਧਰ ਸਮੁੰਦਰ ਆ ਗਿਆ।
ਉਹ ਖੜਾ ਪਰਲੇ ਪਾਸੇ ਸ਼ਿਪ ਜਿਹਾ।
ਸ਼ਿਪ ਆ ਉੱਧਰ ਖੜੇ ਆ ਉਹਦੇ।
ਉਹ ਆਪਾਂ ਉੱਥੇ ਜਾਣਾ ਸੀ ਉਦਣ, ਆਪਾਂ ਚੱਲ ਗਏ ਇੱਧਰ ਕਿਤੇ, ਅਸੀਂ ਇੱਧਰ ਨੂੰ ਚੱਲ ਗਏ ਕਿਤੇ।
ਫੜ ਲਈ ਸਪੀਡ ਵੀ ਟ੍ਰੇਨ ਨੇ, ਧੱਕਾ ਸਟਾਰਟ ਹੀ ਆ। ਕਿਉਂ ਭਾਜੀ?
ਹਾਂਜੀ ਭਾਜੀ, ਧੱਕਾ ਲਾ ਕੇ ਸਟਾਰਟ ਕੀਤੀ ਆ ਭਰਾਵਾ ਇਹ।
ਧੱਕਾ ਲਾ ਕੇ
ਲੈਟ ਟਾਈਮ ਅੱਜ ਭਾਜੀ, ਲੈਟ ਟਾਈਮ ਆਈ ਅੱਜ।
ਸਟਾਪ ਆ ਗਿਆ, ਪਹੁੰਚ ਵੀ ਗਏ।
ਚੱਲਦੀ ਬਾਅਦ ਚੋਂ, ਸਟਾਪ ਪਹਿਲਾਂ ਜਾਂਦਾ ਆ।
ਆ ਇੱਧਰ ਸ਼ਿਪਾਂ ਹੀ ਖੜੀਆਂ ਸਾਰੀਆਂ, ਕਸ਼ਤੀਆਂ ਛੋਟੀਆਂ ਵੱਡੀਆਂ ਸ਼ਿਪਾਂ, ਤੇ ਉਹ ਪੁਲ ਆ ਗਿਆ ਇੱਥੇ ਦਾ। ਉਹ ਬ੍ਰਿਜ ਆ ਦੂਜੇ ਪਾਸੇ ਜਾਂਦਾ।
ਇੱਥੇ ਕਿ ਉਤਰੀਏ ਫੇ? ਇੱਥੇ ਕਿ ਉਤਰੀਏ? ਪੁਲ ਦੇ ਕੋਲ ਫੋਟੋਆਂ ਤਾਂ ਖਿੱਚਾਂਗੇ। ਉਹ ਵਾਲੇ ਆ ਪੁਲ ਜੇ ਕੋਲ ਆ। ਨਹੀਂ ਨਹੀਂ, ਚੱਲੀ ਬਸ।
ਆਹ ਉਹ ਦੇਖੋ ਬ੍ਰਿਜ ਕਿੰਨਾ ਸੋਹਣਾ ਯਾਰ।
ਇਹੀ ਬ੍ਰਿਜ ਹੈ, ਇਹੀ ਹੈ ਜ਼ਿਆਦਾ। ਜਾਂ ਪ੍ਰਭੂ ਜੀ ਖੜੇ ਆ।
ਪ੍ਰਭੂ ਜੀ, ਇੱਥੇ ਦਾ ਜਿਹੜਾ ਮਸ਼ਹੂਰ ਆ ਨਾ ਜੀ, ਆਹ ਆ ਜੀ ਬ੍ਰਿਜ, ਮਸ਼ਹੂਰ ਬ੍ਰਿਜ ਆ ਜਿਹੜਾ ਟੂਰਿਸਟ ਜ਼ਿਆਦਾ ਦੇਖਣ ਆਉਂਦੇ ਆ ਨਾ ਜਿਹੜੇ, ਆਹ ਬ੍ਰਿਜ ਦੇਖਣ ਆਉਂਦੇ ਆ। ਭਾਜੀ ਚਲੋ ਯਾਰ ਉਤਰਦੇ ਆ ਸਟਾਪ ਤੇ, ਬ੍ਰਿਜ ਦੇਖ ਕੇ ਆਉਂਦੇ ਆ। ਵੱਡੀ ਮੈਟਰੋ, ਸੌਰੀ ਟ੍ਰੇਨ, ਕੰਬੋਈ ਕਹਿੰਦੇ ਇਹਨੂੰ। ਤੇ ਇੱਧਰ ਅਸੀਂ ਹੁਣ ਬ੍ਰਿਜ ਦੇਖਣ ਚੱਲੇ ਆ, ਇੱਧਰਲੀ ਸਾਈਡ ਤੇ ਆ। ਤੁਸੀਂ ਕੰਬੋਈ। ਉਹ ਸਾਰੇ ਇੰਜਨ ਲਾਇਆ, ਬੰਦ ਕਰੋ ਇਹਨੂੰ। ਆਹ ਦੇਖੋ, ਆਹ ਦੇਖੋ ਬ੍ਰਿਜ ਕਿੰਨਾ ਘੈਂਟ ਆ ਨਾ, ਤਗੜਾ ਤਗੜਾ ਤਗੜਾ। ਪੁਰਤਗਾਲ ਦਾ ਨਾ ਸਭ ਤੋਂ ਮਸ਼ਹੂਰ ਜਗ੍ਹਾ ਪੁਲ ਆ, ਦੇਖਿਆ ਜਾਂਦਾ ਨਾ ਫੋਟੋ 'ਚ, ਵੀਡੀਓ 'ਚ। ਹਾਂਜੀ, ਆਹ ਵਾਲਾ ਪੁਲ ਆ। ਸ਼ਿਪ ਰੋਕਣ ਵਾਸਤੇ ਨਹੀਂ ਹੁੰਦੇ ਪਾਣੀ ਦੀ ਸੱਟ ਹੁੰਦੇ, ਕੀ ਯਾਰ ਨਾ ਹੁੰਦਾ ਉਹਦਾ। ਆਹ ਦੇਖੋ ਇੱਥੇ ਰੱਖਿਆ ਆ, ਕਿੰਨਾ ਨਾ ਤਗੜਾ ਦੇਖੋ। ਤੇ ਇੱਧਰ ਪੁਲ ਆ ਆਪਣੇ। ਇੱਥੋਂ ਦੇਖੋ ਯਾਰ ਆਹ ਲੋਕੇਸ਼ਨ, ਇੱਥੇ ਕਿਸ਼ਤੀਆਂ ਆ ਤੇ ਉਹ ਕਾਗਜ਼ ਦੀ ਕਿਸ਼ਤੀ ਬਣਾਈ ਆ।
ਆਪਾਂ ਹਨਾ ਪਿੰਡਾਂ 'ਚ ਜਦੋਂ ਕਿਸ਼ਤੀਆਂ ਬਣਾਉਂਦੇ ਹੁੰਦੇ ਸੀ ਕਾਗਜ਼ ਦੀਆਂ, ਦੇਖੋ ਵੀ ਇੱਥੇ ਕਿੰਨੀ ਸੋਹਣੀ ਬਣਾ ਕੇ ਰੱਖੀ ਉਹ ਨਾ, ਵਧੀਆ ਜੀ ਕਿਸ਼ਤੀ ਬਣਾ। ਹੈਲੋ, ਬਹੁਤ ਵਧੀਆ ਕਿਸ਼ਤੀ ਬਣਾ ਕੇ ਰੱਖੀ ਹੈ ਵੱਡੀ ਸਾਰੀ। ਉੱਧਰ ਜਾਣਾ ਬਣਦਾ ਸੀ ਉੱਧਰ ਨਾ, ਉਹ ਪਰਲੀ ਸਾਈਡ ਤੇ ਜਾ ਹੋ ਜਾਂਦਾ। ਇੱਧਰ ਯਾਰ ਹਨਾ ਤੁਸੀਂ ਬੋਟਿੰਗ ਕਰ ਸਕਦੇ ਆ, ਇੱਧਰ ਬੋਟਿੰਗ, ਇੱਧਰ ਟਿਕਟਾਂ ਮਿਲ ਜਾਂਦੀਆਂ, ਇੱਧਰ ਕਾਊਂਟਰ ਬਣਿਆ ਆ ਤੇ ਇੱਧਰ ਰੈਸਟੋਰੈਂਟ ਬਣਿਆ, ਤੁਸੀਂ ਬਹਿ ਕੇ ਖਾ ਪੀ ਸਕਦੇ ਆ, ਖਾ ਪੀ ਕੇ ਆਪਣਾ ਜਾਓ। ਸਤਿ ਸ਼੍ਰੀ ਅਕਾਲ ਭੈਣ, ਕਿੱਦਾਂ, ਠੀਕ ਆ? ਤੇ ਆਹ ਤੇ ਇੱਧਰੋਂ ਐਂਟਰੀ ਪਾਈ ਹੋਵੇ ਨੀ ਸਿੱਧਾ ਬੋਟ ਵੱਲ, ਉਹ ਟਿਕਟ ਘਰ ਲੱਗਦਾ ਅੱਗੇ। ਵਾਕਈ ਯਾਰ ਬਹੁਤ ਸੋਹਣਾ ਬਣਾਇਆ ਯਾਰ, ਬਹੁਤ ਵਧੀਆ ਬਣਾਇਆ ਪੁਲ। ਉਹਦੇ ਉੱਧਰ ਉੱਧਰ ਕ੍ਰੋਸ ਹੋ ਜਾਂਦਾ ਨਾ, ਤੇ ਇੱਧਰੋਂ ਸਟਾਰਟ ਹੁੰਦਾ ਤੇ ਇੱਧਰ ਜਾ ਖਤਮ ਹੋ ਜਾਂਦਾ। ਇਹਦਾ ਰਾਹ ਲੱਭੋ ਕਿੱਥੇ ਆ ਪੁਲ ਦਾ। ਬਈ ਅਸੀਂ ਪੁਲ ਤੇ ਪਹੁੰਚ ਗਏ ਆ। ਉਹ ਪਰਲੀ ਸਾਈਡ ਨੂੰ ਜਾਂਦਾ ਪੁਲ ਉਹਦੇ ਪਿੱਛੇ ਨੂੰ। ਆ ਭਾਜੀ ਬਾਏ ਕਰਦੇ। ਭਾਜੀ ਕਿੱਦਾਂ, ਵਧੀਆ ਲੱਗਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਭਾਜੀ ਹੁਣ ਕਹਿੰਦੇ ਉਹ ਉੱਥੋਂ ਲੈ ਕੇ ਜਾਣਾ, ਉਹ ਕਿੱਥੇ ਕੀ ਸੀਗਾ ਉਹ, ਗੁਰੂ ਜੀ, ਪ੍ਰਭੂ ਜੀ, ਪ੍ਰਭੂ ਜੀ ਕੋਲ ਲੈ ਕੇ ਜਾਣਾ।
ਅਜੇ ਆਪਾਂ ਚੱਲਾਂਗੇ ਉਹ ਪ੍ਰਭੂ ਪ੍ਰਭੂ ਜੀ ਦੇਖਦੇ ਆ ਜੇ ਗਏ ਤਾਂ ਉਧਰ ਨੂੰ ਜ਼ਰੂਰ ਜਰਾ ਕੇ ਆਵਾਂਗੇ।
ਤੇ ਭਾਜੀ ਇੱਧਰ ਆਪਣੇ ਭਾਜੀ ਗੁਰਦੀਪ ਭਾਜੀ ਹੁਣੀ, ਕਿੱਦਾਂ ਜਾਣਾ ਫਿਰ ਉੱਧਰ ਨੂੰ?
ਵਧੀਆ ਵਧੀਆ।
ਹਾਂਜੀ ਹਾਂਜੀ, ਜਾਵਾਂਗੇ ਜਾਂ ਪ੍ਰਭੂ ਨੂੰ ਦੇਖ ਕੇ ਆਉਂਦੇ ਆ। ਚਲੋ ਆਜੋ।
ਚਲੋ ਚੱਲੀਏ, ਚੱਲ ਚੱਲ ਚੱਲ। ਅਸੀਂ ਨਾ ਹੁਣ ਇੱਥੇ ਜਾਣਾ ਆ, ਪ੍ਰਭੂ ਜੀ ਕੋਲ ਜਾ ਕੇ ਆਉਣਾ। ਤਕੜਾ ਆ ਪੁਲ, ਆਪੀ ਪੁਲ ਦੇ ਥੱਲੇ ਆ ਹੁਣ। ਇੱਧਰ ਪੁਲ ਆ ਗਿਆ। ਇਹ ਟੂਰਿਸਟ ਪਲੇਸ ਆ ਆਪਣੀ।
ਜਾਂ ਉੱਥੇ ਹੁਣ ਵੀਡੀਓ ਬਣਾਉਣੀ
ਇੱਧਰੋਂ ਆਏ ਅਸੀਂ ਘੁੰਮਦੇ, ਇੱਧਰੋਂ ਘੁੰਮ ਕੇ ਇੱਧਰ ਨੂੰ ਆ ਗਏ ਆ। ਹੁਣ ਅਸੀਂ ਫਿਰ ਇੱਧਰ ਚੱਲੇ ਆ ਸਮੁੰਦਰ ਦੇ ਕੋਲ। ਇਹ ਸਮੁੰਦਰ ਆ, ਆਵਾਜ਼ ਬਹੁਤ ਆਵਾਜ਼ ਆਉਂਦੀ ਆ ਉਹ ਪੁਲ ਤੇ, ਬਹੁਤ ਆਵਾਜ਼ ਆਉਂਦੀ ਆ, ਵਾਕਈ ਬਹੁਤ ਆਵਾਜ਼ ਕਰਦਾ ਪੁਲ। ਇੱਧਰ ਤੁਸੀਂ ਸਕੂਟਰ ਲੈ ਸਕਦੇ ਚਲਾਉਣ ਨੂੰ, ਘੁੰਮਣ ਨੂੰ। ਆਪਣੇ ਇੱਧਰ ਸਾਰਾ ਹੀ ਸਮੁੰਦਰ ਪੈ ਜਾਂਦਾ, ਇੱਧਰ ਨੂੰ ਸਾਰਾ ਹੀ ਸਮੁੰਦਰ ਹੈ ਇੱਧਰ, ਤੇ ਇੱਧਰ ਵੀ ਸਾਰਾ ਹੀ ਸਮੁੰਦਰ ਆ। ਵਾਕਈ ਯਾਰ ਸ਼ਾਨਦਾਰ ਆ। ਇੱਥੇ ਤਾਂ ਓਪਨ ਹੀ ਛੱਡਿਆ ਹੈਗਾ। ਭਾਜੀ ਇੱਧਰ ਨੂੰ ਚੱਲਦੇ ਆ ਉਹਦੇ। ਲਓ ਤਾਂ ਬਿਲਕੁਲ ਪੁਲ ਦੇ ਥੱਲੇ ਆ, ਬਹੁਤ ਜ਼ਿਆਦਾ ਆਵਾਜ਼ ਕਰਦਾ ਪੁਲ ਯਾਰ। ਤੇ ਸਮੁੰਦਰ ਪਾਰ ਆ ਉੱਧਰ, ਤੇ ਬਹੁਤ ਵਧੀਆ ਯਾਰ ਇੱਧਰ ਨੂੰ ਘੁੰਮਣ ਦਾ ਯਾਰ। ਤਾਂ ਹੀ ਨਹੀਂ ਬੰਦ ਕੀਤਾ। ਉੱਧਰ ਪਾਣੀ ਚੈੱਕ ਕਰੋ ਯਾਰ, ਦੇਖੋ ਪਾਣੀ ਦੀਆਂ ਛੱਲਾਂ ਦੇਖੋ।
ਇਹ ਦੇਖ ਲੈ।
ਟਾਪੂ ਜਿਹਾ ਹੀ ਹੈ ਇੱਕ ਹਿਸਾਬ ਦਾ। ਇੱਧਰ ਜਾ ਕੇ ਸਾਰਾ ਹੀ ਸਮੁੰਦਰ ਖੁੱਲ ਜਾਂਦਾ ਆ।
ਅੱਧਾ ਕਿ ਇੱਧਰ ਪੁਰਤਗਾਲ, ਅੱਧਾ ਕਿ ਇੱਧਰ ਵਾ।
ਅੱਧਾ ਆ ਹੋ ਜਾਂਦਾ ਪੁਰਤਗਾਲ, ਅੱਧਾ ਇੱਧਰ, ਟਾਪੂ ਹੀ ਆ ਇੱਕ ਹਿਸਾਬ ਦਾ, ਗੱਭੇ ਸਮੁੰਦਰ ਆ। ਦੇਖੋ ਯਾਰ ਆ ਕਿੰਨੀ ਸੋਹਣੀ ਬਣਾਈ ਓ, ਵਧੀਆ ਬਣਾਈ ਓ ਯਾਰ, ਬਣਾਉਣ ਵਾਲੇ ਦੇ ਨਾ ਬਸ ਯਾਰ ਅੱਤ ਕਰਾ ਦਿੱਤੀ ਪੂਰੀ। ਫੋਟੋ ਆ ਨਾ ਦੇਖ ਲਓ ਬਣਾਈ ਓ, ਪਤਾ ਨਹੀਂ ਕਿਹਦੀ ਫੋਟੋ ਆ। ਭਾਜੀ ਕਿਹਦੀ ਫੋਟੋ ਆ?
ਇਹ ਬਾਬੇ ਦੀ ਇਹਦੀ ਭਗਤੀ ਕਰਦੇ ਆ।
ਬਾਬੇ ਬੀਬੀ ਆ ਕੋਈ। ਉਹ ਸ਼ੈਪ ਆ ਗਿਆ ਜੀ, ਤੁਰਿਆ ਇੱਧਰ ਨੂੰ। ਉਹ ਲੈ ਜਾ ਓਏ। ਨਹੀਂ ਚੱਲ ਠੀਕ ਆ ਫਿਰ, ਤੇਰੀ ਮਰਜ਼ੀ ਆ। ਹੁਣ ਮੱਠਾ ਮੱਠਾ ਚੱਲ ਮਿਲ ਜਿਹਾ ਕਰਨ ਲੱਗੇ ਆ ਕੋਕ ਵਾਲਾ। ਕੋਕ ਲੱਗੇ ਪੀਣੇ, ਛੋਟੀ ਜਿਹੀ ਪਿਕਨਿਕ ਮਨਾਵਾਂਗੇ ਉੱਥੇ ਬਹਿ ਕੇ ਸਮੁੰਦਰ ਕੋਲ।